ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਗਵਾੜਾ ਸ਼ਹਿਰ ਦੀਆਂ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ 13 ਮੁੰਡੇ ਅਤੇ 13 ਜਿਹੜੀਆਂ ਕੁੜੀਆਂ ਨੂੰ ਕਾਬੂ ਕੀਤਾ ਗਿਆ ਹੈ ਤੁਹਾਨੂੰ ਦੱਸਦੀਏ ਕਿ ਇਹ ਜਿਹੜੇ ਮੁੰਡੇ ਤੇ ਕੁੜੀਆਂ ਪੁਲਿਸ ਵੱਲੋਂ ਕਾਬੂ ਕੀਤੇ ਗਏ ਆ ਇਹ ਇੱਕ ਦੇਹ ਵਪਾਰ ਦੇ ਜਿਹੜੇ ਧੰਦੇ ਦੇ ਵਿੱਚ ਫੜੇ ਗਏ ਆ ਤੁਹਾਨੂੰ ਦੱਸਦੀਏ ਕਿ ਇਹ ਨੌ ਕੁੜੀਆਂ ਜਿਹੜੀਆਂ ਇਹ ਉਹ ਵੱਖ-ਵੱਖ ਦੇਸ਼ਾਂ ਤੋਂ ਆਈਆਂ ਸੀ ਜਿਹੜੀਆਂ ਫਗਵਾੜਾ ਦੇ ਵਿੱਚ ਦੇਵ ਵਪਾਰ ਦਾ ਧੰਦਾ ਕਰਦੀਆਂ ਸੀ ਤੁਹਾਨੂੰ ਦੱਸਦੀ ਏ ਕਿ ਪੁਲਸ ਵੱਲੋਂ ਪਹਿਲਾਂ ਆਪਣੇ ਹੀ ਦੋ ਮੁਲਾਜ਼ਮਾਂ ਨੂੰ ਗਾਹਕ ਬਣਾ ਕੇ ਭੇਜਿਆ ਗਿਆ ਤੇ ਜਦੋਂ ਪੁਲਸ ਨੂੰ ਇਹ ਪੱਕਾ ਹੋ ਗਿਆ ਕਿ ਇੱਥੇ ਦੇਵ ਵਪਾਰ ਦਾ ਧੰਦਾ ਚੱਲਦਾ ਹੈ ਤਾਂ ਪੁਲਸ ਨੇ ਇੱਥੇ ਰੇਡ ਕਰਕੇ ਇਹਨਾਂ ਜਿਹੜੇ ਐ ਮੁੰਡੇ ਤੇ ਕੁੜੀਆਂ ਨੂੰ ਕਾਬੂ ਕੀਤਾ ਏ ਤੁਹਾਨੂੰ ਦੱਸਦੀ ਏ ਕਿ ਇਹਨਾਂ ਦੇ ਕੋਲੋਂ ਜਿਹੜੇ ਉਹ ਵੱਖ-ਵੱਖ ਦੇਸ਼ਾਂ ਦੇ ਪਾਸਪੋਰਟ ਅਤੇ ਜਿਹੜੀ ਐ ਉਹ 45000 ਰੁਪਇਆ ਵੀ ਪੁਲਸ ਨੇ ਬਰਾਮਦ ਕੀਤਾ। ਇਹ ਮਾਮਲਾ ਜਿਹੜਾ ਅੱਜ ਕੁੜੀਆਂ ਤੇ ਮੁੰਡੇ ਫੜੇ ਹੋਏ ਆ ਕੀ ਮਾਮਲਾ ਸਰ? ਇਹ ਬਾਹੁਕ ਮੈਸਰਸਪੀ ਸਾਹਿਬ ਐਸਪੀ ਸਾਹਿਬ ਫਗਵਾੜਾ ਜੀ ਦੀ ਸੁਪਰਵਾਈਜ਼ਨ ਹੇਠ ਡੀਐਸਪੀ ਸਾਹਿਬ ਫਗਵਾੜਾ ਜੀ ਦੇ ਨਾਲ ਹੋ ਕੇ ਦੋ ਪੁਲਸ ਪਾਰਟੀਆਂ ਨੇ ਮੁਖਬਰ ਖਾਸ ਦੀ ਇਤਲਾਹ ਤੇ ਦੋ ਅਲੱਗ-ਅਲੱਗ ਜਗ੍ਹਾ ਰੇਡ ਕੀਤੀ ਜਿੱਥੇ ਕੁੜੀਆਂ ਗਲਤ ਕੰਮ ਕਰਦੀਆਂ ਤੇ ਉਹ ਫੜੇ ਨੇ ਜੀ ਉਹਦੇ ਰਿਗਾਰਡਿੰਗ ਇਮੋਰਲ ਟਰੈਫਿਕ ਐਕਟ ਦਾ ਮਕਦਮਾ ਦਰਜ ਕੀਤਾ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਆ 13 ਕੁੜੀਆਂ ਨੇ ਜੀ ਤੇ 13 ਮੁੰਡੇ ਨੇ ਜਿਨ੍ਹਾਂ ਵਿੱਚੋਂ ਇੱਕ ਮੁੰਡਾ ਫੋਰਨਰ ਹੈਗਾ ਤੇ ਤਕਰੀਬਨ 9 ਕੁੜੀਆਂ ਫੋਰਨਰ ਨੇ ਜਿਨ੍ਹਾਂ ਵਿੱਚੋਂ 8 థਾਈਲੈਂਡ ਦੀਆਂ ਨੇ ਤੇ ਇੱਕ ਕਿਸੇ ਹੋਰ ਦੇਸ਼ ਦੀ ਹੈ ਤੇ ਰੇਡ ਕਿੱਥੇ ਕੀਤੀ ਗਈ ਸੀ ਕਿਹੜੀ ਰੇਡ ਇਹ ਪੀਜੀ ਨੇ ਜੀ ਬਣੇ ਹੋਏ ਪਿੰਡ ਮਿਹੇੜੂ ਦੇ ਵਿੱਚ ਉੱਥੇ ਅਲੱਗ-ਅਲੱਗ ਜਗ੍ਹਾ ਪੀਜੀ ਦੀ ਆੜ ਦੇ ਵਿੱਚ ਉੱਥੇ ਦੋ ਜਗ੍ਹਾ ਇਹਦਾ ਗਲਤ ਕੰਮ ਕਰਨ ਲਈ ਦੋ ਬਿਲਡਿੰਗਸ ਯੂਜ਼ ਕੀਤੀਆਂ ਜਾ ਰਹੀਆਂ ਸੀ ਉਹ ਦੋਨੋਂ ਜਗ੍ਹਾ ਰੇਡ ਕੀਤੀ ਗਈ ਸੀ ਜਿਸ ਤਰ੍ਹਾਂ ਪੁਲਿਸ ਵੱਲੋਂ ਸੰਕਤ ਅਦਾਇਤਾ ਕਿ ਕੋਈ ਵੀ ਤੀਜੀ ਤੇ ਪੇਂਗਾਸਟ ਆ ਕਿਰਾਇਤ ਰੰਦਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ ਤੇ ਕੀ ਇਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਦੀ ਡਾਕੂਮੈਂਟ ਵਗੈਰਾ ਅ ਨਹੀਂ ਜੀ ਇਸੇ ਕਰਕੇ ਤਾਂ ਜਦੋਂ ਇਨਫੋਰਮੇਸ਼ਨ ਮਿਲੀ ਹੈ ਪੁਲਿਸ ਨੂੰ ਤੇ ਹਾਂ ਗਲਤ ਕੰਮ ਚੱਲ ਰਿਹਾ ਉੱਥੇ ਹੀ ਇਸੇ ਕਰਕੇ ਜੀ ਉੱਥੇ ਰੈਡ ਕੀਤੀ ਗਈ ਹੈ ਤੇ ਕਾਰਵਾਈ ਕਰ ਦਿੱਤੀ ਹੈ ਜੀ ਜਿਹੜੇ ਬਾਹਰਲੇ ਉਹ ਜਿਹੜੇ ਉਹਨਾਂ ਦੇ ਵੀਜ਼ਾ ਵਗੈਰਾ ਹੈਗਾ ਸੀ ਇਹ ਹੋਇਆ ਕੋਈ ਸਾਹਮਣੇ ਆ ਉਹ ਸਾਰਾ ਕੁਝ ਫਰਦਰ ਇਨਵੈਸਟੀਗੇਟ ਕੀਤਾ ਜਾ ਰਿਹਾ ਜੀ ਜੋ ਜੋ ਹੋਊਗਾ ਕੁਝ ਗਲਤ ਉਹ ਵੀ ਤਾਂ ਰੈਡ ਕੀਤੀ ਜਾਊ ਤੇ ਕੀ ਪੀਜੀ ਦੇ ਮਾਲਕ ਅਰੈਸਟ ਕੀਤੇ ਆ ਕੋਈ ਇੱਕ ਪੀਜੀ ਦਾ ਹੈਗਾ ਜੀ ਜਿਹੜਾ ਪੀਜੀ ਦਾ ਮਾਲਕ ਹੈ లైకో چلا ਰਿਹਾ ਜਿਹੜਾ ਉਹ ਸਿਸਟਮ ਉਹ ਫੜ ਲਿਆ ਜੀ ਤਾਂ ਕੀ ਤਾਰਾ ਲਾਈ ਗਈ ਇਹਨੂੰ ਕਈ ਇਮੋਰਲ ਟ੍ਰੈਫਿਕ ਐਕਟ ਦੇ ਤਹਿਤ ਵਕ ਵਕ ਤਾਰਾ ਲੱਗੀਆਂ ਨੇ ਜੀ ਨਾਮ ਵਗੈਰਾ ਕੁਛ ਆਵੇਂ ਸਾਹਮਣੇ ਪੀਜੀ ਵਾਲੇ ਦਾ ਉਹ ਫਰਦਰ ਹੁਣ ਰਹਿਣ ਦੋ ਜੀ ਇਨਵੈਸਟੀਗੇਸ਼ਨ ਚ ਚੱਲ ਰਿਹਾ ਫਿਰ ਦੱਸ ਦਿੱਤਾ ਜਾਊਗਾ